rajvirjawanda ਇਸ ਦੁਨੀਆ ਤੋਂ ਗਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਧਰਮ ਪਤਨੀ ਰੋ ਰਹੀ ਹੈ, ਬੱਚੇ ਰੋ ਰਹੇ ਆ, ਭੈਣ ਰੋ ਰਹੀ ਆ, ਮਾਂ ਰੋ ਰਹੀ ਆ, ਦਾਦੀ ਰੋ ਰਹੀ ਆ। ਪਰ ਸਭ ਤੋਂ ਵੱਧ ਦੁੱਖ ਅੱਜ ਕਰਵਾ ਚੌਥ ਆ। ਅੱਜ ਕਰਵਾ ਚੌਥ ਦਾ ਵਰਤ ਰੱਖਣਾ ਸੀ ਤੇ ਅੱਜ rajvirjawanda ਇਸ ਦੁਨੀਆ ਤੇ ਨਹੀਂ ਰਿਹਾ। ਅੱਜ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ ਬਹੁਤ ਸਾਰੀਆਂ ਸੁਹਾਗਣਾਂ ਵਰਤ ਰੱਖਦੀਆਂ ਆਪਣੇ ਪਤੀ ਦੀ ਲੰਮੀ ਉਮਰ ਦੇ ਲਈ, ਪਤੀ ਦੇ ਲੰਮੀ ਉਮਰ ਦੇ ਲਈ ਵਰਤ ਰੱਖਦੀਆਂ ਤਾਂ ਕਿ ਉਹਨਾਂ ਦਾ ਪਤੀ ਸਿਹਤਯਾਬ ਰਵੇ, ਕਿਉਂਕਿ ਜਿਹੜਾ ਸਾਡੇ ਵੇਦਾਂ 'ਚ, ਗ੍ਰੰਥਾਂ 'ਚ ਪਤੀ ਦਾ ਦਰਜਾ ਦਿੱਤਾ ਗਿਆ ਪਰਮੇਸ਼ਰ ਦਾ ਦਰਜਾ, ਕਿਉਂਕਿ ਉਹ ਪਰਿਵਾਰ ਨੂੰ ਪਾਲਦਾ, ਪਰਿਵਾਰ ਨੂੰ ਕਮਾ ਕੇ ਲਿਆਉਂਦਾ, ਬੱਚਿਆਂ ਦੀਆਂ ਖੁਆਇਸ਼ਾਂ ਪੂਰੀਆਂ ਕਰਦਾ। ਜਿੱਥੇ ਔਰਤ ਘਰ ਸਾਂਭਦੀ ਆ ਤੇ ਬੰਦਾ ਕਮਾਈ ਕਰਦਾ, ਪੈਸਾ ਟਕਾ ਕਮਾ ਕੇ ਆਪਣੇ ਬੱਚਿਆਂ ਨੂੰ, ਆਪਣੀ ਪਤਨੀ ਨੂੰ, ਆਪਣੇ ਮਾਂ ਪਿਓ ਨੂੰ ਰੋਟੀ ਦਾ ਪ੍ਰਬੰਧ ਕਰਦਾ। ਇਸ ਕਰਕੇ ਜਿਹੜਾ ਦਰਜਾ ਉਹ ਪਰਮੇਸ਼ਰ ਦਾ ਦਰਜਾ ਦਿੱਤਾ ਗਿਆ। ਤੇ ਅੱਜ ਉਸ ਸਮੇਂ ਗਮਗੀਨ ਮਾਹੌਲ ਹੋ ਗਿਆ ਜਦੋਂ rajvirjawanda ਦੇ ਅੱਜ ਜਿਹੜੇ ਫੁੱਲ ਆ, ਜਿਹੜੀਆਂ ਅਸਥੀਆਂ ਉਹ ਚੁੱਕਣ ਗਏ, ਜਿਹੜੇ ਗਰਾਊਂਡ ਦੇ ਵਿੱਚ ਪਹਿਲਾ ਅਖਾੜਾ ਲਾਇਆ ਸੀ ਇਸ ਨੌਜਵਾਨ ਗਾਇਕ ਨੇ, ਜਦੋਂ ਇਹ ਚੜ੍ਹਤ 'ਚ ਸੀ, ਇੱਕ ਮਾਤਾ ਦੀ ਭੇਟ ਗਾਈ ਸੀ, ਉੱਥੇ ਹੀ ਜਿਹੜਾ ਦੇਹ ਸੰਸਕਾਰ ਹੋਇਆ। ਤੇ ਉੱਥੇ ਹੀ ਅੱਜ ਜਦੋਂ ਪਰਿਵਾਰ ਪਹੁੰਚਿਆ, ਹਾਲਾਂਕਿ rajvirjawanda ਦੀ ਪਤਨੀ ਕਦੇ ਸਾਹਮਣੇ ਨਹੀਂ ਆਈ ਸੀ, ਉਹਨੇ ਆਖਿਆ ਕਿ ਕਰਮਾਂ ਵਾਲਿਆ, ਮੈਂ ਅੱਜ ਕਿਹਦੇ ਲਈ ਵਰਤ ਰੱਖਾਂ, ਤੂੰ ਮੇਰੇ ਸਿਰ ਦਾ ਸਾਈਂ ਸੀ, ਤੂੰ ਚਲਾ ਗਿਆ। ਉਹਨੇ ਆਖਿਆ ਕਿ ਰਾਜਵੀਰ ਜਵੰਦੇ ਦੇ ਨਾਲ ਗੁੱਸੇ ਹੋ ਕੇ ਲੜ ਕੇ ਮੈਂ ਵਰਤ ਰੱਖਦੀ ਸੀ। ਉਹ ਕਹਿੰਦਾ ਸੀ ਕਿ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਇਹਨਾਂ ਦੇ ਨਾਲ ਕੁਝ ਨਹੀਂ ਹੁੰਦਾ। ਪਰ ਜਵੰਦਾ ਦੀ ਧਰਮ ਪਤਨੀ ਨੇ ਆਖਿਆ ਕਿ ਉਹ ਲੜ ਕੇ ਝਗੜ ਕੇ ਰਾਜਵੀਰ ਜਵੰਦੇ ਦੇ ਨਾਲ ਜਿਹੜੇ ਵਰਤ ਰੱਖਦੀ ਸੀ। ਪਰ ਅੱਜ ਜਦੋਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਸੀ, ਜਦੋਂ ਆਪਣੇ ਦੂਰ ਹੁੰਦੇ ਆ, ਇਹਨਾਂ ਦਾ ਤਾਂ ਪਿਆਰ ਹੀ ਬਹੁਤ ਸੀ ਦੋਹਾਂ ਜੀਆਂ ਦਾ। ਰਾਜਵੀਰ ਜਵੰਦੇ ਦਾ ਸੁਭਾਅ ਹੀ ਇਹੋ ਜਿਹਾ ਸੀ ਕਿ ਆਪਣਿਆਂ ਲਈ ਜਿਉਣਾ, ਆਪਦੇ ਲਈ ਜਿਉਣਾ, ਲੋਕਾਂ ਦੀ ਪਰਵਾਹ ਨਹੀਂ ਕਰਨੀ, ਲੋਕ ਕੀ ਕਹਿੰਦੇ ਇਹ ਨਹੀਂ ਸੋਚਣਾ। ਪਰਮਾਤਮਾ ਨੇ ਹੁਨਰ ਦਿੱਤਾ ਸੀ, ਕਲਾ ਦਿੱਤੀ ਸੀ, ਲੋਕਾਂ ਨੇ ਜਿਹੜੀ ਉਸ ਨੂੰ ਇੱਜ਼ਤ ਬਖਸ਼ੀ ਸੀ, ਪਰਮਾਤਮਾ ਨੇ ਜਿਹੜਾ ਨਾਮ ਦਿੱਤਾ ਸੀ ਉਸ ਦਾ ਪੂਰਾ ਇੰਜੋਏ ਕਰਦਾ ਸੀ। ਉਹ ਆਖਦਾ ਸੀ ਕਿ ਹਰ ਇੱਕ ਬੰਦਾ ਆਪਣੇ ਬੱਚਿਆਂ ਲਈ ਕਮਾਉਂਦਾ, ਸਹੀ ਕਮਾਈ ਕਰੋ ਤਾਂ ਕਿ ਬੱਚੇ ਤੁਹਾਡੇ ਨੇਕ ਨਿਕਲਣ। ਇਸ ਕਰਕੇ ਪਰਿਵਾਰ ਦੇ ਨਾਲ ਬੜੀ ਮੁਹੱਬਤ ਸੀ, ਆਪਣੀ ਜਿਹੜੀ ਪਾਰਟਨਰ ਆ ਉਸਦੇ ਨਾਲ ਬੜੀ ਮੁਹੱਬਤ ਸੀ, ਆਪਣੇ ਮਾਤਾ ਪਿਤਾ ਦੇ ਨਾਲ ਬਹੁਤ ਮੁਹੱਬਤ ਸੀ। ਜਦੋਂ ਪਿਤਾ ਦੁਨੀਆ ਤੋਂ ਗਿਆ ਤੇ ਰਾਜਵੀਰ ਜਵੰਦੇ ਦਾ ਇੱਕ ਬਿਆਨ ਸੀ ਕਿ ਉਹ ਟੁੱਟ ਗਿਆ, ਉਹ ਟੁੱਟ ਕੇ ਬਹਿ ਗਿਆ। ਭਾਵੇਂ ਉਸਦੇ ਕੋਲ ਅੱਜ ਦੁਨੀਆ 'ਚ ਜਿਹੜੇ ਕੋਈ ਬੰਦਿਆਂ ਦੀ ਥੋੜ ਨਹੀਂ, ਪਰ ਆਪਦੇ ਕਦੇ ਨਹੀਂ ਮਿਲਦੇ। ਆਪਦੇ ਜਦੋਂ ਦੂਰ ਹੁੰਦੇ ਆ ਤੇ ਫੇਰ ਪਤਾ ਲੱਗਦਾ। ਇਹ ਆਪਾਂ ਗੱਲ ਕਰਦੇ ਆ, ਫੋਨ ਤੇ ਕਰ ਲੈਨੇ ਆ, ਆਪਾਂ ਨੂੰ ਉਹ ਦਰਦ ਨਹੀਂ ਜਿਹੜਾ ਉਹ, ਭਾਵੇਂ ਆਪਾਂ ਬਹੁਤ ਜ਼ਿਆਦਾ ਦੁਖੀ ਆ, ਪਰ ਜਿਹੜਾ ਦਰਦ ਉਸਦੀ ਧਰਮ ਪਤਨੀ ਨੂੰ ਆ, ਜਿਹੜੀ ਉਹਦੀ ਮਾਤਾ ਨੂੰ ਆ, ਜਿਹੜਾ ਉਹਦੇ ਬੱਚਿਆਂ ਨੂੰ ਆ, ਉਹੀ ਜਾਣਦੇ ਆ। ਇਸ ਕਰਕੇ ਜਦੋਂ ਅੱਜ ਫੁੱਲ ਚੁਗਣ ਗਏ ਤੇ ਜਦੋਂ ਸਿਰ ਦਾ ਸਾਈਂ ਨਾ ਹੋਵੇ, ਇੱਕ ਦਿਨ ਉਹ ਹੋਵੇ ਤੇ ਫਿਰ ਟੁੱਟ ਜਾਂਦਾ ਬੰਦਾ। ਉਹਨੇ ਆਖਿਆ ਕਿ ਰੱਬਾ ਕੀ ਵੈਰ ਲਿਆ ਤੂੰ ਸਾਡੇ ਤੋਂ, ਕੀ ਵੈਰ ਕੱਢਿਆ ਸਾਡਾ, ਸਾਡਾ ਹੱਸਦਾ ਵਸਦਾ ਪਰਿਵਾਰ ਇੱਕ ਝਟਕੇ ਦੇ ਵਿੱਚ ਤੂੰ ਤਹਿਸ ਨਹਿਸ ਕਰਕੇ ਰੱਖਤਾ। ਰੱਬ ਤੇ ਗਿਲਾ ਕੀਤਾ ਉਸ ਧੀ ਨੇ। ਚਲੋ ਪਰਮਾਤਮਾ ਦੇ ਅੱਗੇ ਜ਼ੋਰ ਨਹੀਂ ਚੱਲਦਾ, ਪਰਮਾਤਮਾ ਨੂੰ ਸਿਰਫ ਆਪਾਂ ਗਿਲਾ ਹੀ ਕਹਿ ਸਕਦੇ ਹਾਂ ਕਿ ਗਿਲਾ ਤੇਰੇ ਤਿੱਕਰ। ਲੋਕਾਂ ਨੇ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਪਰ ਨਹੀਂ ਪੂਰੀਆਂ ਉਤਰੀਆਂ। ਰੱਬ ਦੇ ਅੱਗੇ ਕਦੇ ਕਿਸੇ ਦਾ ਜ਼ੋਰ ਨਹੀਂ ਚੱਲਿਆ। ਰਾਜਵੀਰ ਜਵੰਦੇ ਦਾ ਆਪਦਾ ਹੀ ਗੀਤ ਆ ਕਿ ਇੱਥੋਂ ਤੁਰ ਗਏ ਲੱਖਾਂ, ਵਾਪਸ ਇੱਕ ਨਹੀਂ ਆਇਆ, ਵਾਪਸ ਨਹੀਂ ਕੋਈ ਮੁੜਦਾ, ਇੱਥੋਂ ਤੁਰ ਜਾਂਦੇ ਆ, ਇਹ ਦੁਨੀਆ ਐਵੇਂ ਹੀ ਚੱਲਦੀ ਰਹਿਣੀ ਆ। ਚਲੋ ਦਰਦ ਵੱਡਾ, ਪਰ ਸਮੇਂ ਦੇ ਨਾਲ ਪੁੱਤ ਜਵਾਨ ਹੋਊਗਾ, ਉਦੋਂ ਸ਼ਾਇਦ ਇਹਦੇ ਉੱਤੇ ਕੁਝ ਮੱਲਮ ਲੱਗੂਗੀ। ਪਰ ਅੱਜ।